ਨਾਉਂ ਦਾ ਦਾ ਕੀ ਮੈਟਰਸ ਹੈ ਜੈ ਵਾਲਮੀਕੀ ਅਰਵੜਮਕੀ ਬਿਮਲਾ ਮਿਰਨਾ ਮੈਂ ਜੀ ਵਾਲਮੀਕ ਵਾਲਮੀਕੀਆਂ ਦੀ ਮੈਂ ਕੁੜੀ ਵਾਲਮੀਕੀਆਂ ਦੀ ਮੈਨੂੰ ਵਾਲਮੀਕ ਸਭਾ ਦੇ ਵਿੱਚ ਪ੍ਰਧਾਨ ਬਾਕੀ ਕੇ ਮਾਂ ਗਰੀਬਾਂ ਦੇ ਹੱਕ ਦੇ ਵਿੱਚ ਐ ਜੀ ਕੇ ਰੇਖਾ ਨਾਮ ਦੀ ਜਨਾਨੀ ਆ ਇਹਨਾਂ ਦੀ ਮੰਮੀ ਨੂੰ ਪੈਸੇ ਦਿੱਤੇ ਸੀ ਦੇ ਲੱਖ ਰੁਪਈਆ ਜਿੰਦੇ ਵਿੱਚ 80000 ਰੁਪਈਆ ਲੈ ਗਈ ਆ ਕਾਪੀ ਦੇ ਉੱਤੇ ਉਹਦੇ ਤੇ ਉਹਦੇ ਘਰ ਵਾਲੇ ਦੇ ਸਾਈਨ ਵਾ ਜਿੰਦੇ ਵਿੱਚ 20000 ਰੁਪਈਆ ਰਹਿ ਗਿਆ ਵਾ 20000 ਰੁਪਈਆ ਕਹਿੰਦੀ ਆ ਕਿ 70000 ਰੁਪਈਆ ਮੈਂ ਵਾਦਾ ਲੈਣਾ ਵਾ ਸਾਡੇ ਕੋਲ 70000 ਰੁਪਈਆ ਵਾਦਾ ਮੰਗਦੀ ਆ ਸੱਤਵੇਂ ਮਹੀਨੇ ਦੀ 13 ਤਰੀਕ ਨੂੰ ਪੈਸੇ ਲਿੱਤੇ ਆ ਸੱਤ ਤੇ ਅੱਠਵੇਂ ਮਹੀਨੇ ਦੀ 5 ਤਰੀਕ ਤੇ ਮਾਤਾ ਮਰ ਗਈ ਆ ਤੇ ਮੇਰੀ ਕੁੜੀ ਨੇ ਵਿੱਚ ਸਕੋਲਟੀ ਭਰੀ ਦੀ ਆ ਉਹਦੇ ਦੋ ਚੈੱਕ ਲੈ ਗਈ ਆ ਮੇਰੀ ਕੁੜੀ ਨੇ ਕਿਹਾ ਕਿ ਤੂੰ ਮੈਂ ਭੈਣ ਤੇਰੇ ਵੱਲ ਕਮੇਟੀ ਪਾਈ ਦੀ ਆ ਲੱਖ ਰੁਪਏ ਦੀ ਤੂੰ ਮੇਰੀ ਕਮੇਟੀ ਦੇ ਵਿੱਚੋਂ 20000 ਰੁਪਏ ਰੱਖ ਲੈ ਉਹ ਨਹੀਂ ਮੰਨੀ ਅਸੀਂ ਉਹਨੂੰ ਬੜਾ ਪਿਆਰ ਨਾਲ ਵੀ ਸਮਝਾਇਆ ਵਾ ਅਸੀਂ ਉਹਨੂੰ ਕਿਹਾ ਕਿ 20000 ਰੱਖ ਲੈ 30000 ਰੱਖ ਲੈ ਇਹਨਾਂ ਦੇ ਵਿਚਾਰਿਆਂ ਦਾ ਸਮਾਨ ਨਾ ਚੁੱਕ ਜ਼ਬਰਦਸਤੀ ਨਾਲ ਇਹਨਾਂ ਦਾ ਸਮਾਨ ਚੁੱਕ ਕੇ ਲੈ ਗਈ ਜਦੋਂ ਅਸੀਂ ਉਹਨੂੰ ਕਿਹਾ ਕਿ ਤੂੰ ਸਾਡੇ ਪੈਸੇ ਰੱਖ ਕੇ ਇਹਨਾਂ ਦਾ ਸਮਾਨ ਵਾਪਸ ਕਰ ਦੇ ਤਿੰਨ ਚੀਜ਼ਾਂ ਸਾਨੂੰ ਵਾਪਸ ਕਰ ਦਿੱਤੀਆਂ ਐ ਐਲ ਸੀ ਡੀ ਦੀ ਇੱਕ ਰਸੀਦ ਆ ਆ ਇੱਕ ਇਹ ਲਮਾਰੀ ਦੀ ਰਸੀਤ ਆ ਫਰਿੱਜ ਦੀਆਂ ਰਸੀਤਾਂ ਜੀ ਇੱਕ ਇਹਨਾਂ ਦੀ ਫਰਿੱਜ ਵੀ 10 15 ਸਾਲ ਪੁਰਾਣੀ ਆ ਇਹਨਾਂ ਦੇ ਦਾਦੇ ਦੇ ਟਾਈਮ ਦੀ ਉਹਦੀ ਕੋਈ ਰਸੀਤ ਨਹੀਂ ਹੈਗੀ ਜਿੰਦੇ ਵਿੱਚ ਦੋ ਚੀਜ਼ਾਂ ਸੀ ਬਰਾਮਤ ਕੀਤੀਆਂ ਸਾਡੀਆਂ ਚੀਜ਼ਾਂ ਨੂੰ ਸਾਨੂੰ ਕਹਿੰਦੀ ਯਾਰ ਇਹ ਨੂੰ ਉਹਦੀ سپورਟ ਕਰਦੀ ਰੇਖਾ ਦੀ ਕਿ ਅਸੀਂ ਮੇਰਾ ਜਵਾਈ ਮੇਰਾ ਮੁੰਡਾ ਗੁੰਡਾਗਰਦੀ ਕਰਕੇ ਅਸੀਂ ਸਮਾਨ ਚੁੱਕ ਕੇ ਲਿਆਏ ਆ ਅਸੀਂ ਇਹਦੇ ਕਰਨੂ ਦੇ ਘਰੋਂ ਲਾਇਆ ਕਿ ਅਸੀਂ ਰੈਨੂ ਦੇ ਘਰੋਂ ਨਹੀਂ ਲਾਇਆ ਕਿਸੇ ਰੇਖਾ ਰੈਨੂ ਨੇ ਸਮਾਨ ਰੱਖਿਆ ਸੀ ਇਹਨਾਂ ਦਾ ਅਸੀਂ ਉਹ ਚੁੱਕ ਕੇ ਲਿਆਏ ਆ ਰੈਨੂ ਨੇ ਸੰ ਉਹਨੇ ਖੁਦ ਫੋਨ ਕੀਤਾ ਰੇਖਾ ਨੇ ਕਿ ਸਮਾਨ ਲੈ ਜਾ ਖੁਦ ਰੇਖਾ ਨੇ ਸਮਾਨ ਦਿੱਤਾ ਹੁਣ ਰੈਨੂ ਕਹਿਣ ਦੀ ਆ ਕਿ ਦੇਖੋ ਮੇਰੀ ਕੁੜੀ ਦੀ ਸਕੂਲਟੀ ਹੈਗੀ ਆ ਅਸੀਂ ਜਦੋਂ 20000 ਦੇਣ ਦਾ 30000 ਚ ਵੀ ਇਹਨੂੰ ਕਿਹਾ ਲੀਲਾ ਇਹਨੇ ਰੈਨੂ ਦੇ ਮਗਰ ਲੱਗ ਕੇ ਕਹਿ ਤਵਾ ਕਿ ਮੈਂ ਜੀ 2 ਲੱਖ ਰੁਪਈਆ ਲੈਣਾ ਮੇਰੀ ਬੇਟੀ ਕੋਲੋਂ 2 ਲੱਖ ਰੁਪਈਆ ਲੈਣਾ ਕਿ ਜਿਹੜਾ ਲੱਖ ਰੁਪਈਆ ਸੀ ਇਹਨੇ ਕੋਲੋਂ ਲੈਣਾ ਵਾ ਕਮੇਟੀ ਦਾ ਜਿਹੜਾ ਸਰਦਾਰ ਜੀ ਵੀਡੀਓ ਬੁਖਾ ਰਹੇ ਨੇ ਗਰੁੱਪ ਜਿਹੜੀ ਇਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਆਪਣੀ ਜਿਹੜਾ ਸਮਾਨ ਲੱਦ ਕੇ ਲੈ ਕੇ ਆ ਰਹੇ ਉਹ ਕਿੱਥੋਂ ਲੈ ਕੇ ਆ ਰਹੇ ਨੇ ਉਹ ਸਮਾਨ ਇਹਨੇ ਅਸੀਂ ਸਾਡੇ ਇਥੋਂ ਲੱਦ ਕੇ ਲੈ ਕੇ ਗਈ ਆ ਅੱਛਾ ਇਥੋਂ ਲੱਦ ਕੇ ਲੈ ਕੇ ਗਈ ਆ ਉਹ ਤੇ ਦਾਅਵੇ ਕਰ ਰਹੀ ਹੈ ਕਿ ਨਾ ਮੇਰੇ ਕਰੋ ਸਮਾਨ ਲਾ ਕੇ ਲੈ ਕੇ ਨੇ ਤੁਹਾਡੇ ਬਾਰੇ ਦੇਖੋ ਕੋਈ ਰਖਾਲੇ ਕਰੋ ਸਮਾਨ ਨਹੀਂ ਲਾਇਆ ਉੱਥੋਂ ਜਾ ਕੇ ਪੁਲਿਸ ਜਾਏ ਉੱਥੇ ਜਾ ਕੇ ਇਨਕੁਆਰੀ ਕੀਤੀ ਜਾਵੇ ਸਾਹਮਣੇ ਘਰ ਦੇ ਵਿੱਚ ਦੇਖਾਣੇ ਸਮਾਨ ਲਵਾਇਆ ਤੇ ਸਾਹਮਣੇ ਘਰ ਦੇ ਵਿੱਚੋਂ ਅਸੀਂ ਸਮਾਨ ਚੁੱਕ ਕੇ ਲੈਂਦਾ ਵਾ ਦੇਖੋ ਅਸੀਂ ਆਪਣੇ ਸਮਾਨ ਦੇ ਸਾਡੇ ਕੋ ਰਸੀਤਾਂ ਨਹੀਂ ਸੀ ਆਪਣੇ ਸਮਾਨ ਦੇ ਹੱਕਦਾਰ ਨਹੀਂ ਹੈਗੇ ਜਿਹੜੇ ਇਹ ਪੈਸੇ ਤੁਸੀਂ ਲਿੱਤੇ ਔਰ ਕੋ ਵਿਆਜੀ ਪੈਸੇ ਲਿੱਤੇ ਜਾਂ ਕੁਝ ਵੀ ਮੈਟਰ ਕੀਤਾ ਤੁਸੀਂ ਪੈਸੇ ਲਿੱਤੇ ਔਰ ਕੋ 2 ਲੱਖ ਰੁਪਏ ਤੇ 1 ਲੱਖ ਰੁਪਏ ਲਿੱਤਾ ਔਰ ਕੋ ਆਪਣਾ ਲਾਇਸੈਂਸ ਹਗਾ ਔਰ ਕੋ ਪੈਸੇ ਦੇਂਦਾ ਔਰ ਕੋ ਵਿਆਜੀ ਪੈਸੇ ਦੇਂਦਾ ਦੇਖੋ ਲਾਈਸੈਂਸ ਤੇ ਉਹਨੂੰ ਪਤਾ ਹੋਵੇ ਕਿ ਮੇਰੇ ਕੋਲੇ ਵਿਆਜੂ ਪੈਸੇ ਦੇਣ ਦਾ ਲਾਈਸੈਂਸ ਹੈਗਾ ਕਿ ਨਹੀਂ ਹੈਗਾ ਅਸੀਂ ਤੇ ਇਹਨੂੰ ਕਿਹਾ ਵਾ ਕਿ ਅਸੀਂ ਤੇਰਾ ਤੇਰਾ 20000 ਰੁਪਇਆ ਦੇਣਾ ਹੈ ਕਹਿੰਦੀ ਨਹੀਂ ਇਹਨੂੰ ਕਹਿੰਦੀ ਆ ਮੇਰੀ ਕੁੜੀ ਨੇ ਵਿਆਜੂ ਪੈਸੇ ਲਿੱਤੇ ਆ ਮੇਰੀ ਜਿੱਨੇ ਕੁੜੀ ਨੇ ਵਿਆਜੂ ਪੈਸੇ ਲਿੱਤੇ ਨੈਣਾ ਨੇ ਵੀ 2 ਲੱਖ ਵਿਆਜੂ ਲਿੱਤਾ ਜਾ ਤੇ ਸਾਨੂੰ ਦੇਣ ਨੂੰ ਲਾਈਸੈਂਸ ਕਦੋਂ ਦੇ ਦਵੇ ਹੁੰਦਾ ਉਹ ਜਨਾਨੀ ਥੋਖੇ ਧੜੀਆਂ ਨਾਲ ਤੈਨੋਂ ਦੇ ਭਲਾੜ ਜੇ ਜੀ ਆ ਥੋੜੀ ਦੇਰ ਹੋਈ ਆ ਇੱਕ ਸਾਲ ਕੋਨੇ 35 ਲੱਖ ਦਾ ਮਕਾਨ ਲਿੱਤਾ ਜੇ ਘਰ ਵਾਲਾ ਉਹਦਾ ਬੈਟਰੀ ਰਿਚਾ ਚਲਾਦਾ ਔਰ ਪੁੱਛਿਆ ਜਾਵੇ ਇੰਨੀ ਜਾਇਦਾਦ ਤੂੰ ਕਿੱਥੋਂ ਬਣਾਈ ਆ ਜੇ ਥਾਣੇ ਦੇ ਅੰਦਰ ਹਮਲਾ ਹੋਇਆ ਤੁਹਾਡੇ ਤੇ ਹੋਇਆ ਜਾਂ ਔਰੇ ਤੇ ਹੋਇਆ ਉਹ ਕਿਹਦੇ ਵੱਲੋਂ ਕਰਾਇਆ ਗਿਆ ਦੇਖੋ ਮੈਂ ਮੇਰੀ ਬੇਟੀ ਅਸੀਂ ਦਰਹਾਸ਼ ਦਿੱਤੀ ਸੀ ਸ਼ਮਸ਼ੇਰ ਸਿੰਘ ਨੇ ਬੁਲਾਇਆ ਹੈ ਉਹਨਾਂ ਨੂੰ ਮੈਂ ਮੇਰੀ ਬੇਟੀ ਜੀ ਤੇ ਮੇਰੇ ਆਹ ਕੁੜੀ ਪਿੱਛੇ ਖਲੋਤੀ ਜੀ ਆ ਤਿੰਨ ਜਣੇ ਅਸੀਂ ਗਏ ਆ ਇੰਨੇ ਵਿੱਚ ਰੈਨ ਨੂੰ ਪ੍ਰਧਾਨ ਪਾਈ ਸਾਨੂੰ ਸੀ ਇਹੋ ਸਮਝ ਆਸੀ ਕਿ ਕੱਲੀ ਜੀ ਨਾਲ ਨਹੀਂ ਤੇ ਬੰਦਾਨਗੇ ਸਾਡੇ ਨਾਲ ਬੈਠ ਕੇ ਗੱਲ ਕਰ ਲੈਣਗੇ ਜੋ ਮੁੱਕ ਦੀ ਹੀ ਮਕਾ ਲਾਂਗੇ ਜੋ ਜਿਸੀ ਦੇਣਾ ਵਾ ਤੇ ਸਾਡੇ ਕੋ ਟੇਬਲ ਤੇ ਲੈ ਲਵੇ ਜਿਸਾ ਅਸੀਂ ਸ ਜੋ ਵੀ ਲੈਣ ਦੇਣੇਗਾ ਉਧਰ ਉਧਰੀ ਮੈਂ ਕਰਾ ਦਿੰਨੀ ਆ ਚਲੋ ਐਨਾ ਸਾਨੂੰ ਸ਼ਮਸ਼ੇਰ ਸਿੰਘ ਨੇ ਬੁਲਾਇਆ 5 ਵਜੇ ਕਿ ਭੈਣ ਜੀ ਤੁਸੀਂ ਠਾਣੇ ਆ ਜਾਓ ਦੂਜੀ ਪਾਰਟੀ ਆਈ ਦੀ ਜਦੋਂ ਅਸੀਂ ਅੱਗੇ ਜਾ ਕੇ ਦੇਖਦੇ ਆ 5:30 ਮੁੰਡੇ ਦੇ ਨੂੰ ਲੈ ਕੇ ਆਈ ਹੋਈ ਆ ਜੈਨ ਨੂੰ ਲੈ ਕੇ ਆਈ ਦੀ ਆ ਤੇ ਸ਼ਮਸ਼ੇਰ ਸਿੰਘ ਪਹਿਲੇ ਸਾਨੂੰ ਸ਼ਮਸ਼ੇਰ ਸਿੰਘ ਊਰੀ ਕਹਿੰਦਾ ਵੀ ਬਾਹਰ ਖਲੋ ਕੇ ਫੈਸਲਾ ਕਰ ਲਓ ਮੈਂ ਕਹਾ ਵੀਰੇ ਮੇਰੀ ਤਾਂ ਸ਼ੂਗਰ ਵਾਦੀ ਦੀ ਆ ਬਾਹਰ ਖਲੋ ਕੇ ਕਿੱਥੇ ਝਗੜਾ ਹੈਗਾ ਕਹਦਾ ਪੈਸਿਆਂ ਦਾ ਝਗੜਾ ਫਿਆ ਪਿਆ ਹੈ ਦਾ ਕਿੰਨੇ ਪਰਸੈਂਟ ਤੇ ਪੈਸੇ ਤੁਸੀਂ ਉਹ ਲਈ ਸੀਗੇ ਅਸੀਂ ਅਸੀਂ ਉਹਦੇ ਕੋਲ 10% ਤੇ ਲਿੱਤੇ ਅੱਛਾ ਜੀ 10% ਜੋ ਲੱਖ ਰੁਪਈਆ ਲਿਆ ਸੀ ਜਾਂ ਤੁਸੀਂ ਦੇ ਦਿੱਤਾ 20000 ਉਹ ਜੁਰਮਾਨਾ ਪਾ ਰਹੇ ਹੋ 20000 ਰੁਪਈਆ ਜੁਰਮਾਨਾ ਨਹੀਂ 70000 ਰੁਪਈਆ ਜੁਰਮਾਨਾ ਪਾ ਰਹੀ ਆ ਵੀਰ ਨੂੰ 70000 ਰੁਪਏ ਜੁਰਮਾਨਾ ਪਾਇਆ 20000 ਵੱਖਰਾ ਤੇ 70000 ਵੱਖਰਾ ਲੱਗ ਪਾ ਗਏ 90000 ਰੁਪਏ ਮੰਗਦੀ ਪਈ ਆ 20000 ਨੂੰ 70000 ਰੁਪਏ ਜੁਰਮਾਨਾ ਪਾਇਆ ਹਾਂਜੀ ਕਿੰਨੇ ਮਹੀਨੇ ਦਾ ਪਾਇਆ 7ਵੇਂ ਮਹੀਨੇ ਸੀ ਪੈਸੇ ਲੀਤੇ 13 ਤੇ ਅੱਛਾ ਉਹ ਉਹ ਸਮਾਟਾ ਨੂੰ ਦਵਾਏ ਤੇ ਪਹਿਲੇ ਮਹੀਨੇ ਇਹ ਬੇ ਅੱਠਵੇਂ ਮਹੀਨੇ ਦੀ 5 ਤਰੀਕ ਤੇ ਮਾਤਾ ਮਾਰ ਗਈ ਆ ਤੇ ਤੁਸੀਂ ਦੇਖ ਲਓ ਕੀ ਹੈਗਾ ਜੀ ਤੁਹਾਡੇ ਕੋਲ ਜੀ ਸਾਡੇ ਕੋਲ ਫਰੂਬਾਜ ਹੈ ਇਹ ਕਿਸ਼ਤਾ ਲੈ ਕੇ ਜਾਂਦੀ ਇਹ ਕਿਸ਼ਤ ਲੈ ਕੇ ਜਾਂਦੇ ਦੋਵੇਂ ਜੀ ਲੈ ਕੇ ਜਾਂਦੇ ਆ 2000 ਰੁਪਏ ਰੋਜ਼ ਦਾ ਇਹਦੇ ਤੇ 80000 ਰੁਪਏ ਹੈਗਾ ਪੂਰਾ ਹਾਂਜੀ ਪੂਰਾ 80000 ਵੇਖ ਲਓ ਅ ਦੇਖਿਆ ਜਾਏ ਥਾਣੇ ਦੇ ਵਿੱਚ ਵੀ ਅਸੀਂ ਅਧਾਨ ਵਾਸਤੇ ਗਏ ਇਹਨਾਂ ਨੇ ਵੇ ਨੂਨੇ ਗੁੰਡਾਗਰਦੀ ਕਰਾਈ ਪੰਜੀ ਮੁੰਡੇ ਲਿਆਈ ਸਾਡੀ ਮੰਗ ਹੈ ਤੁਸੀਂ ਕਹਿ ਰਹੇ ਆ 20000 ਦੇਣਾ ਉਹ ਬਣਾ ਰਹੇ 90000 ਹਾਂਜੀ ਉਸ ਪ੍ਰਸ਼ਾਸਨ ਨਾਲ ਤੁਸੀਂ ਗਏ ਹੋ ਤਾਂ ਕੀ ਮੰਗ ਕੀਤੀ ਕੀ ਗੱਲਬਾਤ ਮੰਗ ਕਰਨਾਰੇ ਨੂਨੇ ਸਾਨੂੰ ਟਾਈਮ ਹੀ ਨਹੀਂ ਦਿੱਤਾ ਸਾਨੂੰ ਗੱਲ ਕਰਨ ਦਾ ਵੀ ਇਹਨੂੰ ਨੇ ਟਾਈਮ ਨਹੀਂ ਦਿੱਤਾ ਨਾਲ ਹੀ ਇਹਨੂੰ ਉੱਥੇ ਗੁੰਡਾ ਕਰਦੀ ਕਰਨ ਲੱਗ ਪਿਆ ਉੱਥੇ ਮੁੰਡਾ ਇਹਦਾ ਬਤਮੀ ਜਿਹਾ ਮੁੰਡੇ ਸਾਰੇ ਕਰਨ ਲੱਗ ਪਏ 70000 ਨੂੰ ਵੀ ਵਿਆਜ ਲਵੋ ਇਹ 40 ਇਹਨਾਂ ਦੇ ਕੋਲੇ ਜਿਹੜਾ ਲੱਖ ਰੁਪਈਆ ਲੈਣਾ ਦੁਬਾਰਾ ਲਵੋ ਕੀ ਸਬੂਤ ਹੈ ਇਹਨਾਂ ਕੋਲੇ ਅਸੀਂ ਕਾਪੀ ਨੂੰ ਨਹੀਂ ਮੰਨਦੇ ਅਸੀਂ ਇਹ ਬਿੱਲਾਂ ਨੂੰ ਨਹੀਂ ਮੰਨਦੇ ਇਹ ਬਤਮੀ ਜੀ ਕਰਨ ਲੱਪੇ ਸ਼ਮਸ਼ੇਰ ਸਿੰਘ ਤੇ ਸੰਤਾ ਜਿਹੜੇ ਰੇਟ ਤੇ ਬਾਹਰ ਚੱਲ ਗਾ ਬੰਦਾ ਚੁੱਪਣ ਵਾਸਤੇ ਉੱਥੇ ਮੌਜੂਦਾ ਨਹੀਂ ਹੈਗੇ ਸੀਦੇ ਬਾਕੀ ਮਲਾਜ਼ਮ ਸੁਣ ਕੇ ਆਏ ਮੇਰੀ ਕੁੜੀ ਦੇ ਹੱਥੀ ਪੈਣ ਲੱਗਾ ਗਲੇ ਨੂੰ ਆਹੂ ਕਰਕੇ ਦਾ ਮੁੰਡਾ ਫੜਨ ਲੱਗਾ ਪਿੱਛੇ ਮੁੰਡੇ ਤੱਕਾ ਲਾਂਦਾ ਮੁੰਡੇ ਨੂੰ ਇਹ ਜਦੋਂ ਸਾਡੇ ਹੱਥੋਂ ਬੱਕੀ ਪੈਣ ਲੱਗੇ ਪੁਲਿਸ ਭੱਜ ਕੇ ਆਈ ਜੇ ਸਾਨੂੰ ਨਾ ਬਚਾਵੇ ਮਰਮਾਨੀ ਹੈ ਜੀ ਸਾਡੀ ਮੰਗ ਹੈ ਅਸੀਂ ਚਾਹੁੰਦੇ ਇੱਕ ਜੋ ਸਾਡੇ ਤੇ ਰੈਨੂ ਝੂੜ ਬੋਲਣ ਦੀ ਆ ਇਹ ਸਾਡੇ ਕੋ ਬੇਲ ਜੇ ਜੋ ਸਾਨੂੰ ਝੂੜ ਰੈਨੂ ਕਹਿੰਦੇ ਅਸੀਂ ਇਹਦਾ ਸਮਾਨ ਚੁੱਕਿਆ ਜੇ ਅਸੀਂ ਚੁੱਕਿਆ ਵਾ ਸਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜੇ ਸਾਡੇ ਕੋ ਪ੍ਰੂਫ ਨਹੀਂ ਹੈਗੇ ਤੇ ਕਹਿੰਦੇ ਇਹ ਕਾਟਦੀ ਆ ਤੇ ਸਾਡੇ ਤੇ ਕੀਤੀ ਜਾਵੇ ਸਾਡੇ ਕੋ ਸਾਡੇ ਸਮਾਨ ਦਾ ਬਿੱਲ ਆ ਸਾਡੇ ਕੋ ਪੈਸੇ ਦਾ ਵੀ ਬਿੱਲ ਲਵਾ ਸਾਡੇ ਚੈੱਕ ਇਹਨਾਂ ਨਜਾਇਜ਼ ਰੱਖੇ ਹੋਏ ਅਸੀਂ ਮੰਗ ਇਹੀ ਕਰਨੇ ਆ ਕਿ ਜੋ ਸਾਡਾ ਫੈਸਲਾ ਹੈ ਸਹੀ ਤਰੀਕੇ ਨਾਲ ਕਰਾਇਆ ਜਾਵੇ ਤੇ ਬਾਕੀ ਰੈਨੂ ਪ੍ਰਧਾਨੇ ਕਰਦੀ ਪਈ ਆ ਜੋ ਅਸੀਂ ਥੋੜੇ ਚਾ ਥੋੜੀ ਦੇਰ ਤੱਕ ਰੈਨੂ ਪ੍ਰਧਾਨ ਦਾ ਖੁਲਾਸਾ ਹੋਰ ਕਰਾਂਗੇ ਮੀਡੀਆ ਨੂੰ ਹੋਰ ਦੱਸਾਂਗੇ ਇਹਦੇ ਬਾਰੇ ਖਬਰਾਂ ਕਿਆ ਕੀ ਕਰਦੀ ਆ ਕੀ ਇਹਦਾ ਕੰਮ ਹੈ ਕਰਦੀ ਇਹਦਾ ਬਿਜ਼ਨਸ ਹੈਗਾ ਕੀ ਜਿਹੜਾ ਤੁਸੀਂ ਕਹਿ ਰਹੇ ਹੋ ਵੱਡੇ ਕਲਾਸੇ ਕਰਾਂਗੇ ਉਹ ਤੋਂ ਪ੍ਰੂਫ ਹੋ ਗਿਆ ਹਾਂ ਸਾਡੇ ਕੋ ਸਾਰੇ ਫਰੂਬੇ ਗਏ ਨੇ ਪਰ ਕਲਾਬ ਜੀ ਮੈਂ ਇੱਕ 3 ਦਿਨ ਪਹਿਲੇ ਇੱਕ ਝਗੜਾ ਹੋਇਆ ਸੀ ਥਾਣੇ ਦੇ ਵਿੱਚ ਇੱਕ ਦਰਖਾਸਤ ਆਈ ਕੀ ਉਹ ਸਾਰਾ ਮੈਟਰ ਇਹ ਸਾਡੇ ਕੋ ਇੱਕ ਦਰਖਾਸਤ ਆਈ ਸੀਗੀ ਇੱਕ ਪਾਰਟੀ ਵੱਲੋਂ ਜਿਹਨੂੰ ਐਸੇ ਸਮਸ਼ੀਰ ਸਿੰਘ ડીਲ ਕਰ ਰਹੇ ਸੀਗੇ ਉਹ ਦੋਵੇਂ ਪਾਰਟੀਆਂ ਜਦੋਂ ਥਾਣੇ ਆਈਆਂ ਤੇ ਉਹਨਾਂ ਵਿੱਚ ਵੀ ਮਾਮੂਲੀ ਆਪਸ ਵਿੱਚ ਯਾਨੀ ਟਕਰਾਰ ਹੋਇਆ ਇੱਥੇ ਤੇ ਉਸ ਤੋਂ ਬਾਅਦ ਦੋਹਾਂ ਪਾਰਟੀਆਂ ਨੂੰ ਟਾਈਮ ਦਿੱਤਾ ਗਿਆ ਸਰ ਮੈਮ ਉਹ ਇੱਕ ਵੀਡੀਓ ਪਾ ਰਹੀ ਹੈ ਪ੍ਰਧਾਨ ਤੇ ਉਹ ਮੁਲਾਇਮਾ ਦਾ ਨਾਮ ਲਾ ਰਹੀ ਹੈ ਨਹੀਂ ਮੁਲਾਜ਼ਮਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਗਈ ਹੈਗੀ ਫਿਰ ਵੀ ਅਸੀਂ ਇਸ ਮੈਟਰ ਨੂੰ ਵੈਰੀਫਾਈ ਕਰ ਰਹੇ ਹਾਂ ਪਰ ਮੁਲਾਜ਼ਮਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ ਮੈਮ ਆ ਵੀ ਅਸੀਂ ਜਿੱਥੇ ਇਹ ਮੁਲਾਇਮਾ ਦਾ ਨਾਮ ਲੈ ਰਹੀ ਹੈ ਆਪਾਂ ਵੀ ਉਸ ਜਗ੍ਹਾ ਦੇ ਉੱਤੇ ਸੀ ਮੌਜੂਦ ਸੀ ਆਪਾਂ ਖਬਰ ਕਰ ਰਹੇ ਸੀ ਮੁਲਾਜ਼ਮ ਤੇ ਉੱਥੇ ਸੀ ਕਿ ਲੱਗਦਾ ਨਹੀਂ ਇਹਨਾਂ ਤੇ ਫੇਰ ਇਹ ਪਰਚਾ ਦੇਣਾ ਚਾਹੀਦਾ ਜਿਹੜਾ ਗਲਤ ਨਾਮ ਲਾ ਰੇ ਕੋਈ ਵੀ ਮੁਲਾਜ਼ਮ ਹੋਵੇ ਇਹ ਇਸ ਮੈਟਰ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਵੈਰੀਫਾਈ ਕਰਨੋਂ ਪਰੰਤ ਜੋ ਪਾਸ ਸਾਹਮਣੇ ਆਣਗੇ ਤਦ ਤੱਕ ਕਰਵਾਈ ਹੋਵੇਗੀ